ਜਿਹੜੀਆਂ ਸੰਗਤ ਦੇ ਵਿੱਚ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਪਹਿਲੀ ਗੱਲ ਤੇ ਸੰਗਤ ਉਹਨਾਂ ਤੋਂ ਸੁਚੇਤ ਰਵੇ, ਕਿਉਂਕਿ ਝੂਠੀਆਂ ਅਫਵਾਹਾਂ ਇਸ ਤਰ੍ਹਾਂ ਦੀਆਂ ਫੈਲਾਈਆਂ ਜਾ ਰਹੀਆਂ ਝੂਠੇ ਚੋਣ ਮਨੋਰਥਾਂ ਰਾਹੀਂ ਵੀ ਭਾਈ ਸਾਹਿਬ ਜੀ ਨੂੰ ਕੋਈ ਹਿੰਦੂ ਵੋਟ ਨਾ ਪਾਵੇ, ਕੋਈ ਮੁਸਲਮਾਨ ਵੋਟ ਨਾ ਪਾਵੇ। ਅਸੀਂ ਉਹਨਾਂ ਝੂਠਿਆਂ ਬੰਦਿਆਂ ਨੂੰ ਇਹ ਗੱਲ ਦੱਸ ਦੇਣੀ ਚਾਹੁੰਦੇ ਹਾਂ ਵੀ ਸਾਡੇ ਸੱਜੇ ਪਾਸੇ ਆ ਮੁਸਲਮਾਨ ਭਾਈਚਾਰਾ ਮਲੇਰਕੋਟਲੇ ਤੋਂ ਚੱਲ ਕੇ ਆਇਆ ਹੋਇਆ, ਇਹ ਵੀ ਸਾਡੇ ਨਾਲ ਹਮਾਇਤ ਦੇ ਵਿੱਚ ਆਏ ਆ। ਇੱਥੇ ਹਿੰਦੂ ਪਰਿਵਾਰ ਤੋਂ ਨੌਜਵਾਨ ਸਾਡੇ ਕੋਲ ਆਏ ਆ, ਜਿਹੜੇ ਫਰੀਦਕੋਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਹਮਾਇਤ ਕਰਨ ਵਾਸਤੇ ਆਏ ਆ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਸੰਗਤ ਦੇ ਵਿੱਚ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਪਹਿਲੀ ਗੱਲ ਤੇ ਸੰਗਤ ਉਹਨਾਂ ਤੋਂ ਸੁਚੇਤ ਰਵੇ, ਕਿਉਂਕਿ ਝੂਠੀਆਂ ਅਫਵਾਹਾਂ ਇਸ ਤਰ੍ਹਾਂ ਦੀਆਂ ਫੈਲਾਈਆਂ ਜਾ ਰਹੀਆਂ ਝੂਠੇ ਚੋਣ ਮਨੋਰਥਾਂ ਰਾਹੀਂ ਵੀ ਭਾਈ ਸਾਹਿਬ ਜੀ ਨੂੰ ਕੋਈ ਹਿੰਦੂ ਵੋਟ ਨਾ ਪਾਵੇ, ਕੋਈ ਮੁਸਲਮਾਨ ਵੋਟ ਨਾ ਪਾਵੇ। ਅਸੀਂ ਉਹਨਾਂ ਝੂਠਿਆਂ ਬੰਦਿਆਂ ਨੂੰ ਇਹ ਗੱਲ ਦੱਸ ਦੇਣੀ ਚਾਹੁੰਦੇ ਹਾਂ ਵੀ ਸਾਡੇ ਸੱਜੇ ਪਾਸੇ ਆ ਮੁਸਲਮਾਨ ਭਾਈਚਾਰਾ ਮਲੇਰਕੋਟਲੇ ਤੋਂ ਚੱਲ ਕੇ ਆਇਆ ਹੋਇਆ, ਇਹ ਵੀ ਸਾਡੇ ਨਾਲ ਹਮਾਇਤ ਦੇ ਵਿੱਚ ਆਏ ਆ। ਇੱਥੇ ਹਿੰਦੂ ਪਰਿਵਾਰ ਤੋਂ ਨੌਜਵਾਨ ਸਾਡੇ ਕੋਲ ਆਏ ਆ, ਜਿਹੜੇ ਫਰੀਦਕੋਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਹਮਾਇਤ ਕਰਨ ਵਾਸਤੇ ਆਏ ਆ। ਸੋ ਅਸੀਂ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ, ਕਿਉਂਕਿ ਸਿੱਖੀ ਦਾ ਸਿਧਾਂਤ ਕਿਸੇ ਨੂੰ ਤੋੜਨਾ ਨਹੀਂ, ਸਿੱਖੀ ਦਾ ਸਿਧਾਂਤ ਹੈ ਜੋੜਨਾ। ਤੇ ਅਸੀਂ ਸਾਰੇ ਭਾਈਚਾਰੇ ਨੂੰ ਜੋੜ ਕੇ ਇੱਕ ਲੜੀ ਦੇ ਵਿੱਚ ਪਰੋ ਕੇ ਫੇਰ ਇਸ ਮੰਜ਼ਿਲ ਨੂੰ ਸਰ ਕਰ ਰਹੇ ਹਾਂ। ਜਿੱਥੇ ਕੁਝ ਲੀਡਰਾਂ ਵੱਲੋਂ, ਜਿਸ ਤਰ੍ਹਾਂ ਵਲਟੋਹੇ ਵੱਲੋਂ ਇਹ ਟਿੱਪਣੀ ਕੀਤੀ ਗਈ ਸੀ ਵੀ ਤੁਸੀਂ ਕੋਈ ਇਸ ਤਰ੍ਹਾਂ ਦਾ ਇੱਕ ਨੌਜਵਾਨ ਹੀ ਲੈ ਕੇ ਆ ਜਾਓ ਜਿੰਨੇ ਭਾਈ ਸਾਹਿਬ ਦੇ ਕਹਿਣ ਦੇ ਉੱਪਰ ਕੋਈ ਨਸ਼ਾ ਛੱਡਿਆ ਜਾਂ ਕੋਈ ਦਾੜੇ ਪ੍ਰਕਾਸ਼ ਕੀਤੀ ਆ ਜਾਂ ਦਸਤਾਰ ਸਜਾਈ ਆ, ਉਹਦੇ ਸਾਹਮਣੇ ਇਹ ਨੌਜਵਾਨ ਬੜੀ ਦੂਰੋਂ ਚੱਲ ਕੇ ਆਏ ਆ, ਜਿਨ੍ਹਾਂ ਨੇ ਜਲਾਲਾਬਾਦ ਤੋਂ ਚੱਲ ਕੇ ਆਏ, ਭਾਈ ਸਾਹਿਬ ਦੀਆਂ ਸਪੀਚਾਂ ਸੁਣ ਕੇ ਸਾਬਤ ਸੂਰਤ ਹੋਏ ਆ, ਸਭ ਤੋਂ ਵੱਡੀ ਗੱਲ। ਸੋ ਇਸ ਕਰਕੇ ਸਾਡੇ ਕੋਲ ਹਰ ਪ੍ਰਕਾਰ ਦਾ ਦਲੀਲ ਦੇ ਨਾਲ ਉੱਤਰ ਦੇਣ ਦਾ ਸਾਡੇ ਕੋਲ ਹੈ। ਤੇ ਬਾਕੀ ਸੰਗਤ ਨੂੰ ਅਖੀਰ ਤੇ ਇਹ ਮੇਰੀ ਬੇਨਤੀ ਆ ਵੀ ਆਪਾਂ ਝੂਠੀਆਂ ਅਫਵਾਹਾਂ ਤੋਂ ਬਚਣਾ। ਮੈਂ ਭਾਈ ਸਾਹਿਬ ਜੀ ਤੁਹਾਨੂੰ ਬੇਨਤੀ ਕਰਦਾ ਵੀ ਤੁਸੀਂ ਇੱਕ ਮਿੰਟ ਵਾਸਤੇ ਜ਼ਰੂਰ ਕੁਝ ਬੋਲੋ। ਕੋਈ ਗੱਲ ਨਹੀਂ, ਤੁਸੀਂ ਫਤਿਹ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅੱਜ ਖਡੂਰ ਸਾਹਿਬ ਹਲਕੇ ਦੇ ਅੰਦਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹਾਂਜੀ ਸਪੋਰਟ ਦੇ ਅੰਦਰ, ਹੱਕ ਦੇ ਅੰਦਰ ਮਲੇਰਕੋਟਲਾ ਸ਼ਹਿਰ ਤੋਂ ਚੱਲ ਕੇ ਅਸੀਂ ਇੱਥੇ ਆਏ ਹਾਂ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜੋ ਉਹ ਹਮੇਸ਼ਾ ਹਰੇਕ ਧਰਮ ਦੀ ਗੱਲ ਕਰਦੇ ਨੇ ਔਰ ਹਮੇਸ਼ਾ ਹਮੇਸ਼ਾ ਸੱਚ ਦਾ ਸਾਥ ਦਿੰਦੇ ਨੇ, ਔਰ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਚਲਾਈ ਸੀ, ਉਹ ਪੂਰੇ ਪੰਜਾਬ ਦੇ ਅੰਦਰ ਕਿਸੇ ਬੰਦੇ ਤੋਂ ਵੀ ਉਸ ਲਹਿਰ ਦੇ ਵਿੱਚ ਓਡੀ ਵੱਡੀ ਲਹਿਰ ਨਹੀਂ ਚਲਾਈ ਜਾ ਸਕੀ। ਇਸ ਕਰਕੇ ਅਸੀਂ ਸਾਰੇ ਬੰਦੇ ਇਕੱਠੇ ਹੋ ਕੇ ਆਪਦੇ ਸ਼ਹਿਰ ਦੇ ਸਿੱਖ ਭਾਈਚਾਰੇ ਦੇ ਲੋਕ, ਮੁਸਲਿਮ ਭਾਈਚਾਰੇ ਦੇ ਲੋਕ ਔਰ ਵੀਰ ਹਿੰਦੂ ਭਾਈਚਾਰੇ ਦੇ ਲੋਕ ਅੱਜ ਇਕੱਠੇ ਹੋ ਕੇ ਇੱਥੇ ਬੈਠੇ ਆਂਗੇ, ਸਪੋਰਟ ਕਰਨ ਆਏ ਆਂਗੇ। ਸੋ ਸਾਡੀ ਬੇਨਤੀ ਇੰਨੀ ਕੁ ਪ੍ਰਵਾਨ ਕਰਿਓ ਕਿ ਸਾਰੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਸਪੋਰਟ ਕਰਿਓ ਔਰ ਆਉਣ ਵਾਲੀ ਇੱਕ ਤਰੀਕ ਨੂੰ ਮਾਈਕ ਦਾ ਜਿਹੜਾ ਬਟਨ ਹੈਗਾ ਉਹ ਦੱਬ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਕਾਮਯਾਬ ਕਰੋ। ਵਾਹਿਗੁਰੂ ਜੀ ਕਾ
ਵੀਰ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਮੈਂ ਕਹਿਣਾ ਚਾਹੁੰਦਾ ਜੀ।
ਹਾਂਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲੀ ਗੱਲ ਤਾਂ ਬੜੀ ਗੱਲ ਤੇ ਹਾਸਾ ਆਉਂਦਾ ਵੀ ਜਿਹੜਾ ਚਿੱਟਾ ਹੈ ਜਾਂ ਨਸ਼ਾ ਹੈ, ਉਹ ਕੋਈ ਹਿੰਦੂ ਦਾ ਪੁੱਤ, ਕੋਈ ਮੁਸਲਮਾਨ ਦਾ ਪੁੱਤ, ਕੋਈ ਸਿੱਖ ਦਾ ਪੁੱਤ, ਚਿੱਟਾ ਕੋਈ ਕਿਸੇ ਦਾ ਪੁੱਤ ਨਹੀਂ ਦਿਖਦਾ। ਤੇ ਜਿਹੜੇ ਭਾਈ ਸਾਹਿਬ ਨੇ, ਮੇਰੇ ਖਾਸ ਮਿੱਤਰ ਨੇ ਬਾਈ, ਚਿੱਟਾ ਲਾਉਂਦਾ ਸੀਗਾ, ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦਾ ਸੀ, ਤੇ ਮੈਂ ਤੁਹਾਨੂੰ ਨੰਬਰ ਵੀ ਦੇ ਦੂੰਗਾ, ਸ਼ਾਇਦ ਤੁਸੀਂ ਆਨਲਾਈਨ ਪਾ ਦਿਓ, ਆਪਦੇ ਪੇਜ ਤੇ ਪਾ ਦਿਓ, ਉਹਦੇ ਨਾਲ ਗੱਲ ਕਰ ਲਿਓ। ਬਠਿੰਡੇ ਤੋਂ ਬਿਲੋਂਗ ਕਰਦਾ। ਉਹਨੇ ਸਪੈਸ਼ਲ ਅੰਮ੍ਰਿਤ ਤਾਂ ਨਹੀਂ ਛਕਿਆ, ਪਰ ਉਹਨੇ ਭਾਈ ਸਾਹਿਬ ਦੀ ਸਪੀਚ ਨਾਲ ਚਿੱਟਾ ਜ਼ਰੂਰ ਛੱਡਤਾ। ਤੇ ਜਿਹੜਾ ਜਿਹੜਾ ਇੱਥੇ ਗਲਤ ਪ੍ਰਚਾਰ ਹੋ ਰਿਹਾ ਹਿੰਦੂ, ਸਿੱਖ ਜਾਂ ਮੁਸਲਮਾਨ ਦਾ, ਇਹ ਬਹੁਤ ਮਾੜੀ ਗੱਲ ਹੈ। ਤੇ ਆਓ ਸਭ ਆਪਾਂ ਇਕੱਠੇ ਹੋ ਕੇ ਗੰਦੇ ਨਸ਼ੇ ਨੂੰ ਇੱਥੋਂ ਪੰਜਾਬ ਚੋਂ ਬਾਹਰ ਕੱਢੀਏ, ਭਾਈ ਸਾਹਿਬ ਦਾ ਰਲ ਕੇ ਸਾਥ ਦਈਏ। ਅਸੀਂ ਫਰੀਦਕੋਟ ਤੋਂ ਆਏ ਹਾਂ, ਕੋਈ ਜਲਾਲਾਬਾਦ ਤੋਂ ਆਇਆ, ਕੋਈ ਮਲੇਰਕੋਟਲੇ ਤੋਂ, ਅੱਧੇ ਪੰਜਾਬ ਮੇਰੇ ਖਿਆਲ ਨਾਲ ਇਸ ਵਕਤ ਬਈ ਪੰਜਾਬ ਨਹੀਂ ਦੇਖ ਰਿਹਾ, ਇੰਡੀਆ ਵੀ ਨਹੀਂ ਦੇਖ ਰਿਹਾ, ਪੂਰਾ ਵਰਲਡ ਦੀ ਨਿਗਾਹ ਖਡੂਰ ਸਾਹਿਬ ਤੇ ਹੈ। ਤੇ ਖਡੂਰ ਸਾਹਿਬ ਵਾਲਿਓ, ਐਤਕੀ ਬੱਲੇ ਬੱਲੇ ਕਰਾ ਦਿਓ, ਧੰਨ ਧੰਨ ਕਰਾ ਦਿਓ, ਇਹੀ ਸਾਡੀ ਤਾਂ ਜੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਜਿਹੜੀਆਂ ਸੰਗਤ ਦੇ ਵਿੱਚ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਪਹਿਲੀ ਗੱਲ ਤੇ ਸੰਗਤ ਉਹਨਾਂ ਤੋਂ ਸੁਚੇਤ ਰਵੇ, ਕਿਉਂਕਿ ਝੂਠੀਆਂ ਅਫਵਾਹਾਂ ਇਸ ਤਰ੍ਹਾਂ ਦੀਆਂ ਫੈਲਾਈਆਂ ਜਾ ਰਹੀਆਂ ਝੂਠੇ ਚੋਣ ਮਨੋਰਥਾਂ ਰਾਹੀਂ ਵੀ ਭਾਈ ਸਾਹਿਬ ਜੀ ਨੂੰ ਕੋਈ ਹਿੰਦੂ ਵੋਟ ਨਾ ਪਾਵੇ, ਕੋਈ ਮੁਸਲਮਾਨ ਵੋਟ ਨਾ ਪਾਵੇ। ਅਸੀਂ ਉਹਨਾਂ ਝੂਠਿਆਂ ਬੰਦਿਆਂ ਨੂੰ ਇਹ ਗੱਲ ਦੱਸ ਦੇਣੀ ਚਾਹੁੰਦੇ ਹਾਂ ਵੀ ਸਾਡੇ ਸੱਜੇ ਪਾਸੇ ਆ ਮੁਸਲਮਾਨ ਭਾਈਚਾਰਾ ਮਲੇਰਕੋਟਲੇ ਤੋਂ ਚੱਲ ਕੇ ਆਇਆ ਹੋਇਆ, ਇਹ ਵੀ ਸਾਡੇ ਨਾਲ ਹਮਾਇਤ ਦੇ ਵਿੱਚ ਆਏ ਆ। ਇੱਥੇ ਹਿੰਦੂ ਪਰਿਵਾਰ ਤੋਂ ਨੌਜਵਾਨ ਸਾਡੇ ਕੋਲ ਆਏ ਆ, ਜਿਹੜੇ ਫਰੀਦਕੋਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਹਮਾਇਤ ਕਰਨ ਵਾਸਤੇ ਆਏ ਆ। ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਹੜੀਆਂ ਸੰਗਤ ਦੇ ਵਿੱਚ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਪਹਿਲੀ ਗੱਲ ਤੇ ਸੰਗਤ ਉਹਨਾਂ ਤੋਂ ਸੁਚੇਤ ਰਵੇ, ਕਿਉਂਕਿ ਝੂਠੀਆਂ ਅਫਵਾਹਾਂ ਇਸ ਤਰ੍ਹਾਂ ਦੀਆਂ ਫੈਲਾਈਆਂ ਜਾ ਰਹੀਆਂ ਝੂਠੇ ਚੋਣ ਮਨੋਰਥਾਂ ਰਾਹੀਂ ਵੀ ਭਾਈ ਸਾਹਿਬ ਜੀ ਨੂੰ ਕੋਈ ਹਿੰਦੂ ਵੋਟ ਨਾ ਪਾਵੇ, ਕੋਈ ਮੁਸਲਮਾਨ ਵੋਟ ਨਾ ਪਾਵੇ। ਅਸੀਂ ਉਹਨਾਂ ਝੂਠਿਆਂ ਬੰਦਿਆਂ ਨੂੰ ਇਹ ਗੱਲ ਦੱਸ ਦੇਣੀ ਚਾਹੁੰਦੇ ਹਾਂ ਵੀ ਸਾਡੇ ਸੱਜੇ ਪਾਸੇ ਆ ਮੁਸਲਮਾਨ ਭਾਈਚਾਰਾ ਮਲੇਰਕੋਟਲੇ ਤੋਂ ਚੱਲ ਕੇ ਆਇਆ ਹੋਇਆ, ਇਹ ਵੀ ਸਾਡੇ ਨਾਲ ਹਮਾਇਤ ਦੇ ਵਿੱਚ ਆਏ ਆ। ਇੱਥੇ ਹਿੰਦੂ ਪਰਿਵਾਰ ਤੋਂ ਨੌਜਵਾਨ ਸਾਡੇ ਕੋਲ ਆਏ ਆ, ਜਿਹੜੇ ਫਰੀਦਕੋਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਹਮਾਇਤ ਕਰਨ ਵਾਸਤੇ ਆਏ ਆ। ਸੋ ਅਸੀਂ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ, ਕਿਉਂਕਿ ਸਿੱਖੀ ਦਾ ਸਿਧਾਂਤ ਕਿਸੇ ਨੂੰ ਤੋੜਨਾ ਨਹੀਂ, ਸਿੱਖੀ ਦਾ ਸਿਧਾਂਤ ਹੈ ਜੋੜਨਾ। ਤੇ ਅਸੀਂ ਸਾਰੇ ਭਾਈਚਾਰੇ ਨੂੰ ਜੋੜ ਕੇ ਇੱਕ ਲੜੀ ਦੇ ਵਿੱਚ ਪਰੋ ਕੇ ਫੇਰ ਇਸ ਮੰਜ਼ਿਲ ਨੂੰ ਸਰ ਕਰ ਰਹੇ ਹਾਂ। ਜਿੱਥੇ ਕੁਝ ਲੀਡਰਾਂ ਵੱਲੋਂ, ਜਿਸ ਤਰ੍ਹਾਂ ਵਲਟੋਹੇ ਵੱਲੋਂ ਇਹ ਟਿੱਪਣੀ ਕੀਤੀ ਗਈ ਸੀ ਵੀ ਤੁਸੀਂ ਕੋਈ ਇਸ ਤਰ੍ਹਾਂ ਦਾ ਇੱਕ ਨੌਜਵਾਨ ਹੀ ਲੈ ਕੇ ਆ ਜਾਓ ਜਿਨੇ ਭਾਈ ਸਾਹਿਬ ਦੇ ਕਹਿਣ ਦੇ ਉੱਪਰ ਕੋਈ ਨਸ਼ਾ ਛੱਡਿਆ ਜਾਂ ਕੋਈ ਦਾੜੇ ਪ੍ਰਕਾਸ਼ ਕੀਤੇ ਆ ਜਾਂ ਦਸਤਾਰ ਸਜਾਈ ਆ, ਉਹਦੇ ਸਾਹਮਣੇ ਇਹ ਨੌਜਵਾਨ ਬੜੀ ਦੂਰੋਂ ਚੱਲ ਕੇ ਆਏ ਆ, ਜਿਨ੍ਹਾਂ ਨੇ ਜਲਾਲਾਬਾਦ ਤੋਂ ਚੱਲ ਕੇ ਆਏ, ਭਾਈ ਸਾਹਿਬ ਦੀਆਂ ਸਪੀਚਾਂ ਸੁਣ ਕੇ ਸਾਬਤ ਸੂਰਤ ਹੋਏ ਆ, ਸਭ ਤੋਂ ਵੱਡੀ ਗੱਲ। ਸੋ ਇਸ ਕਰਕੇ ਸਾਡੇ ਕੋਲ ਹਰ ਪ੍ਰਕਾਰ ਦਾ ਦਲੀਲ ਦੇ ਨਾਲ ਉੱਤਰ ਦੇਣ ਦਾ ਸਾਡੇ ਕੋਲ ਹੈ। ਤੇ ਬਾਕੀ ਸੰਗਤ ਨੂੰ ਅਖੀਰ ਤੇ ਇਹ ਮੇਰੀ ਬੇਨਤੀ ਆ ਵੀ ਆਪਾਂ ਝੂਠੀਆਂ ਅਫਵਾਹਾਂ ਤੋਂ ਬਚਣਾ। ਮੈਂ ਭਾਈ ਸਾਹਿਬ ਜੀ ਤੁਹਾਨੂੰ ਬੇਨਤੀ ਕਰਦਾ ਵੀ ਤੁਸੀਂ ਇੱਕ ਮਿੰਟ ਵਾਸਤੇ ਜ਼ਰੂਰ ਕੁਝ ਬੋਲੋ।
ਕੋਈ ਗੱਲ ਨਹੀਂ, ਤੁਸੀਂ ਫਤਿਹ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਅਸੀਂ ਅੱਜ ਅ, ਖਡੂਰ ਸਾਹਿਬ ਹਲਕੇ ਦੇ ਅੰਦਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹਾਂਜੀ ਸਪੋਰਟ ਦੇ ਅੰਦਰ, ਹੱਕ ਦੇ ਅੰਦਰ ਮਲੇਰਕੋਟਲਾ ਸ਼ਹਿਰ ਤੋਂ ਚੱਲ ਕੇ ਅਸੀਂ ਇੱਥੇ ਆਏ ਹਾਂ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜੋ ਉਹ ਹਮੇਸ਼ਾ ਹਰੇਕ ਧਰਮ ਦੀ ਗੱਲ ਕਰਦੇ ਨੇ ਔਰ ਹਮੇਸ਼ਾ ਹਮੇਸ਼ਾ ਸੱਚ ਦਾ ਸਾਥ ਦਿੰਦੇ ਨੇ, ਔਰ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਚਲਾਈ ਸੀਗੀ, ਉਹ ਪੂਰੇ ਪੰਜਾਬ ਦੇ ਅੰਦਰ ਕਿਸੇ ਬੰਦੇ ਤੋਂ ਵੀ ਉਸ ਲਹਿਰ ਦੇ ਵਿੱਚ ਓਡੀ ਵੱਡੀ ਲਹਿਰ ਨਹੀਂ ਚਲਾਈ ਜਾ ਸਕੀ। ਇਸ ਕਰਕੇ ਅਸੀਂ ਸਾਰੇ ਬੰਦੇ ਇਕੱਠੇ ਹੋ ਕੇ ਆਪਦੇ ਸ਼ਹਿਰ ਦੇ ਸਿੱਖ ਭਾਈਚਾਰੇ ਦੇ ਲੋਕ, ਮੁਸਲਿਮ ਭਾਈਚਾਰੇ ਦੇ ਲੋਕ ਔਰ ਵੀਰ ਹਿੰਦੂ ਭਾਈਚਾਰੇ ਦੇ ਲੋਕ ਅੱਜ ਇਕੱਠੇ ਹੋ ਕੇ ਇੱਥੇ ਬੈਠੇ ਆਂਗੇ, ਸਪੋਰਟ ਕਰਨ ਆਏ ਆਂਗੇ। ਸੋ ਸਾਡੀ ਬੇਨਤੀ ਇੰਨੀ ਕੁ ਪ੍ਰਵਾਨ ਕਰਿਓ ਕਿ ਸਾਰੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਸਪੋਰਟ ਕਰਿਓ ਔਰ ਆਉਣ ਵਾਲੀ ਇੱਕ ਤਰੀਕ ਨੂੰ ਮਾਈਕ ਦਾ ਜਿਹੜਾ ਬਟਨ ਹੈਗਾ ਉਹ ਦੱਬ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੀਰ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਮੈਂ ਕਹਿਣਾ ਚਾਹੁੰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ।
ਪਹਿਲੀ ਗੱਲ ਤਾਂ ਬੜੀ ਗੱਲ ਤੇ ਹਾਸਾ ਆਉਂਦਾ ਵੀ ਜਿਹੜਾ ਚਿੱਟਾ ਹੈ ਜਾਂ ਨਸ਼ਾ ਹੈ, ਉਹ ਕੋਈ ਹਿੰਦੂ ਦਾ ਪੁੱਤ, ਕੋਈ ਮੁਸਲਮਾਨ ਦਾ ਪੁੱਤ, ਕੋਈ ਸਿੱਖ ਦਾ ਪੁੱਤ, ਚਿੱਟਾ ਕੋਈ ਕਿਸੇ ਦਾ ਪੁੱਤ ਨਹੀਂ ਦਿਖਦਾ। ਤੇ ਜਿਹੜੇ ਭਾਈ ਸਾਹਿਬ ਨੇ, ਮੇਰੇ ਖਾਸ ਮਿੱਤਰ ਨੇ ਬਾਈ, ਚਿੱਟਾ ਲਾਉਂਦਾ ਸੀਗਾ, ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦਾ ਸੀ, ਤੇ ਮੈਂ ਤੁਹਾਨੂੰ ਨੰਬਰ ਵੀ ਦੇ ਦੂੰਗਾ, ਸ਼ਾਇਦ ਤੁਸੀਂ ਆਨਲਾਈਨ ਪਾ ਦਿਓ, ਆਪਦੇ ਪੇਜ ਤੇ ਪਾ ਦਿਓ, ਉਹਦੇ ਨਾਲ ਗੱਲ ਕਰ ਲਿਓ। ਬਠਿੰਡੇ ਤੋਂ ਬਿਲੋਂਗ ਕਰਦਾ। ਉਹਨੇ ਸਪੈਸ਼ਲ ਅੰਮ੍ਰਿਤ ਤਾਂ ਨਹੀਂ ਛਕਿਆ, ਪਰ ਉਹਨੇ ਭਾਈ ਸਾਹਿਬ ਦੀ ਸਪੀਚ ਨਾਲ ਚਿੱਟਾ ਜ਼ਰੂਰ ਛੱਡਤਾ। ਤੇ ਜਿਹੜਾ ਜਿਹੜਾ ਇੱਥੇ ਗਲਤ ਪ੍ਰਚਾਰ ਹੋ ਰਿਹਾ ਹਿੰਦੂ ਸਿੱਖ ਜਾਂ ਮੁਸਲਮਾਨ ਦਾ, ਇਹ ਬਹੁਤ ਮਾੜੀ ਗੱਲ ਹੈ। ਤੇ ਆਓ ਸਭ ਆਪਾਂ ਇਕੱਠੇ ਹੋ ਕੇ ਗੰਦੇ ਨਸ਼ੇ ਨੂੰ ਇੱਥੋਂ ਪੰਜਾਬ ਚੋਂ ਬਾਹਰ ਕੱਢੀਏ, ਭਾਈ ਸਾਹਿਬ ਦਾ ਰਲ ਕੇ ਸਾਥ ਦਈਏ। ਅਸੀਂ ਫਰੀਦਕੋਟ ਤੋਂ ਆਏ ਹਾਂ, ਕੋਈ ਜਲਾਲਾਬਾਦ ਤੋਂ ਆਇਆ, ਕੋਈ ਮਲੇਰਕੋਟਲੇ ਤੋਂ, ਅੱਧੇ ਪੰਜਾਬ ਮੇਰੇ ਖਿਆਲ ਨਾਲ ਇਸ ਵਕਤ ਬਈ ਪੰਜਾਬ ਨਹੀਂ ਦੇਖ ਰਿਹਾ, ਇੰਡੀਆ ਵੀ ਨਹੀਂ ਦੇਖ ਰਿਹਾ, ਪੂਰਾ ਵਰਲਡ ਦੀ ਨਿਗਾਹ ਖਡੂਰ ਸਾਹਿਬ ਤੇ ਹੈ। ਤੇ ਖਡੂਰ ਸਾਹਿਬ ਵਾਲਿਓ, ਐਤਕੀ ਬੱਲੇ ਬੱਲੇ ਕਰਾ ਦਿਓ, ਧੰਨ ਧੰਨ ਕਰਾ ਦਿਓ, ਇਹੀ ਸਾਡੀ ਤਾਂ ਜੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।